ਸੀਟ ਕਵਰ ਬਹੁਤ ਸੋਹਣੇ ਚੜੇ ਹੋਏ ਆ ਗੱਡੀ ਦੇ ਵਿੱਚ।
ਮਤਲਬ ਜਿਵੇਂ ਤੁਸੀਂ ਕਹਿੰਦੇ ਸੀ G4 ਦੇ ਵਿੱਚ ਆ 7 ਦੇ ਆ ਕਹਿੰਦੇ ਨਾ ਵੀਰੇ?
ਹਾਂਜੀ, ਇਹਦੇ ਵਿੱਚ 7 ਚ ਬਲੋਰ ਆਉਂਦੇ ਆ ਜੀ।
ਲਓ ਵੀ ਚੈੱਕ ਕਰ ਸਕਦੇ ਹੋ, ਕੱਲੀ ਕੱਲੀ ਸੀਟ ਤੇ ਬਲੋਰ ਤੁਹਾਨੂੰ ਮਿਲ ਜੂਗਾ।
ਹਾਂਜੀ।
ਆ ਬੈਕ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ, ਬੈਕ ਸਾਈਡ ਤੇ ਵੀ ਤੁਹਾਨੂੰ ਇਦਾਂ ਹੀ ਮਿਲ ਜਾਣਾ।
ਹਾਂਜੀ।
ਤੇ ਇਹ ਸੋਫਾ ਸੀਟ ਦੇ ਵਿੱਚ ਆਉਂਦੀ ਹੈ ਨਾ ਵੀਰੇ?
ਹਾਂਜੀ, ਸੋਫਾ ਸੀਟ ਦੇ ਵਿੱਚ ਆ, ਕੈਪਟਨ ਸੀਟ 'ਚ ਵੀ ਆਉਂਦੀ ਹੈਗੀ, ਸੋਫਾ ਸੀਟ 'ਚ ਵੀ ਆਉਂਦੀ ਆ।
ਜੀ।
ਇੱਕ ਬਈ ਮੂਰੇ ਵੀ ਮਰਾ ਦਿੰਦੇਗਾ।
ਇੱਕ ਆਪਣੇ ਕੋਲ ਹੋਰ ਵੀ ਖੜੀ ਹੈ ਨਾ ਵੀਰੇ ਗੱਡੀ?
ਹਾਂਜੀ ਬਾਈ ਜੀ, ਇੱਕ ਆਪਣੇ ਕੋਲੇ 10/11 ਮਾਡਲ ਖੜੀ ਹੈ ਚਿੱਟੇ ਰੰਗ ਦੀ, ਉਹਦੀ ਵੀਡੀਓ ਵੀ ਆਪਾਂ ਕਰਾਂਗੇ ਥੋੜੇ ਦਿਨ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਤੇ ਅੱਜ ਆਪਾਂ ਦੋਸਤੋ ਜਿਹੜੀ ਤੁਹਾਡੇ ਲਈ ਗੱਡੀ ਲੈ ਕੇ ਆਏ, ਗੱਡੀ ਸੇਲ ਵਾਸਤੇ ਵੀ ਆ ਤੇ ਆਪਾਂ ਤੁਹਾਨੂੰ ਜਾਣਕਾਰੀ ਵੀ ਲਵਾਂਗੇ। ਵੀਰ ਤੁਹਾਨੂੰ ਜਾਣਕਾਰੀ ਦਿਓ, ਆਪਾਂ ਤੁਹਾਡੀ ਵੀਰ ਨਾਲ ਗੱਲਬਾਤ ਕਰਾਵਾਂਗੇ। ਪਿੰਡ Salabutpura, ਜ਼ਿਲ੍ਹੇ ਬਠਿੰਡੇ ਦੇ ਵਿੱਚ ਗੱਡੀ ਖੜੀ ਹੈਗੀ ਤੇ ਆਪਾਂ ਤੁਹਾਨੂੰ ਗੱਡੀ ਦੀ ਜਾਣਕਾਰੀ ਇਦਾਂ ਦੇਣੀ ਹੈਗੀ ਵੀ ਨੋਵਾ ਤੁਹਾਨੂੰ ਕਿਹੜਾ ਵੇਰੀਐਂਟ ਲੈਣਾ ਚਾਹੀਦਾ ਤੇ ਕਿਹੜੇ ਕਿਹੜੇ ਵੇਰੀਐਂਟ ਆਉਂਦੇ ਆ। ਅੱਜ ਆਪਾਂ ਅੱਗੇ ਤੁਹਾਡੇ ਵੀਰ ਨਾਲ ਕਰਾਵਾਂਗੇ ਗੱਲਬਾਤ ਤੇ ਸਾਰੀ ਗੱਡੀ ਦੀ ਜਾਣਕਾਰੀ ਲੈ ਕੇ ਦਵਾਂਗੇ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਆਪਣੇ ਦਰਸ਼ਕ ਵੀਰਾਂ ਨੂੰ ਨਾ ਜਾਣਕਾਰੀ ਦੇ ਦਿਓ, ਨੋਵਾ ਚ ਵੇਰੀਐਂਟ ਕਿਹੜੇ ਕਿਹੜੇ ਆਉਂਦੇ ਜੀ?
ਵੇਰੀਐਂਟ ਨੋਵਾ 'ਚ ਬਾਈ ਚਾਰ ਆਉਂਦੇ ਹੈਗੇ।
ਜੀ।
ਪਹਿਲਾਂ ਤਾਂ ਆਉਂਦਾ ਹੈਗਾ G2, ਫਿਰ ਆਉਂਦਾ G3, ਫਿਰ G4, ਉਸ ਤੋਂ ਬਾਅਦ ਟੌਪ ਮਾਡਲ ਆਉਂਦਾ ਹੈਗਾ V।
ਹਾਂਜੀ। ਜੀ। ਠੀਕ। ਜੀ, ਤੇ ਆਪਣੇ ਕੋਲੇ ਜਿਹੜਾ ਲੈ ਕੇ ਆਏ ਵੀਰੇ, ਇਹ ਕਿਹੜਾ ਗਾ?
ਹਾਂਜੀ, ਆਪਾਂ ਬਾਈ G4 ਤੇ ਕੰਮ ਕਰਦੇ ਆਂਗੇ। ਹੁਣ ਤੱਕ ਆਪਾਂ ਨੋਵਾ ਗੱਡੀ ਦੀ ਕੰਮ ਕਰਿਆ ਹੈਗਾ, G4 ਹੀ ਲਿਆਉਣੇ ਹੈਗੇ।
ਜੀ।
ਆਹ ਸਿਲਵਰ ਕਲਰ ਦੀ 2008 ਮਾਡਲ ਸੀਲਡ ਗੱਡੀ ਲਿਆਉਣੇ ਆ ਬਾਈ ਆਪਾਂ। ਬਠਿੰਡੇ ਦਾ ਨੰਬਰ ਹੈ ਗੱਡੀ ਦਾ, ਸਿਲਵਰ ਕਲਰ ਆ। ਕੱਲੇ ਗੱਡੀ ਦੇ ਦੋਨੇ ਬੰਪਰ ਪੇਂਟ ਆ, ਬਾਕੀ ਸਾਰੀ ਗੱਡੀ ਓਰੀਜਨਲ ਆ। ਜਿਹੜੇ ਸਕ੍ਰੈਚ ਆ ਗੱਡੀ ਦੇ ਵਿੱਚ ਜੈਨੂਅਨ ਹੀ ਆ।
ਜੀ।
ਦੂਜੇ ਨਾਂ ਦੀ ਆ ਇਹ। ਟਾਇਰਾਂ ਦੀ ਹਾਲਤ ਪੂਰੀ ਵਧੀਆ ਪਈ ਹੈਗੀ, ਵੀਲ ਕੱਪ ਲੱਗੇ ਹੋਏ ਆ, ਗੱਡੀ ਸੋਹਣੀ ਹੈ ਜਿਵੇਂ ਆਪਾਂ ਤੁਹਾਨੂੰ ਦੱਸਤੀ ਹੈ ਗੱਡੀ।
ਹਾਂਜੀ।
ਸੀਟ ਕਵਰ ਇੰਟੀਰੀਅਰ ਵਜੋਂ ਵੀ ਗੱਡੀ ਸੋਹਣੀ ਆ। ਆਹ ਟਾਇਰਾਂ ਤੇ ਨਿਗਾਹ ਮਰਾ ਦਿਓ, 70 ਤੋਂ 75 ਪੈਸੇ ਟਾਇਰਾਂ ਦੀ ਹਾਲਤ ਪਈ ਹੈਗੀ। ਸੋਹਣੀ ਗੱਡੀ ਆ, ਦੋਨੇ ਬੰਪਰ ਪੇਂਟ ਆ ਪਏ, ਦੱਸ ਕੇ ਦਿੰਨੇ ਹੈਗੇ ਦਰਸ਼ਕ ਵੀਰਾਂ ਨੂੰ। ਤੇ ਬਾਕੀ ਗੱਡੀ ਸਾਰੀ ਓਰੀਜਨਲ ਆ ਗਈ।
ਬਠਿੰਡਾ ਨੰਬਰ ਹੈ ਨਾ ਵੀਰੇ?
ਹਾਂਜੀ, ਬਠਿੰਡਾ ਨੰਬਰ ਹੈ ਜੀ। ਤੇ ਇਹ ਦੂਜੇ ਬਾਈ।
ਓਨਰ ਕਿੰਨੇ ਵੀਰੇ ਇਹ? ਦੂਜੇ।
ਹਾਂਜੀ, ਜਿਹੜਾ ਆਪਣਾ ਰੇਟ ਹੁੰਦਾ ਬਾਈ, ਤੇ ਆਪਾਂ ਨੂੰ ਫੋਨ ਕਾਲ ਵੀ ਬਾਈਆਂ ਦੇ ਹੁੰਦੇ ਆ, ਰੇਟ ਆਪਣਾ ਨਾ ਜੈਨੂਅਨ ਜੀ ਹੁੰਦਾ, ਘੱਟ ਹੀ ਹੁੰਦਾ, ਉਹਦੇ ਚ ਵੀ ਆਪਾਂ ਮਾਨਤਾਨ ਕਰ ਦਿੰਦੇ ਹਾਂ।
ਲਓ ਦੋਸਤੋ, ਵੀਡੀਓ ਨਾਲ ਵੀ ਤੁਸੀਂ ਜੁੜੇ ਰਹੋ। ਰੇਟ ਵੀ ਵੀਰ ਨੇ ਬਹੁਤ ਧਮਾਕੇਦਾਰ ਰੇਟ ਦੇਣਾਗਾ, ਵਧੀਆ ਰੇਟ ਦੇਣਾ। ਆਪਾਂ ਤੁਹਾਨੂੰ ਅੰਦਰੋਂ ਵੀ ਗੱਡੀ ਚੈੱਕ ਕਰਾਵਾਂਗੇ। ਬਾਈ ਮਾੜਾ ਜਿਹਾ ਗੱਡੀ ਖੋਲ ਦੇ ਜੀ।
ਹਾਂਜੀ, ਖੋਲਦੇ ਹਾਂ ਜੀ। ਬੈਕ ਸਾਈਡ ਤੇ ਪਹਿਲਾਂ ਨਿਗਾਹ ਮਰਾ ਦਿਓ ਬਾਈ, ਸੀਟ ਕਵਰ ਬਹੁਤ ਸੋਹਣੇ ਚੜੇ ਹੋਏ ਆ ਗੱਡੀ ਦੇ ਵਿੱਚ।
ਮਤਲਬ ਜਿਵੇਂ ਤੁਸੀਂ ਕਹਿੰਦੇ ਸੀ G4 ਦੇ ਵਿੱਚ ਆ 7 ਦੇ ਆ ਕਹਿੰਦੇ ਨਾ ਵੀਰੇ?
ਹਾਂਜੀ, ਇਹਦੇ ਵਿੱਚ 7 ਚ ਬਲੋਰ ਆਉਂਦੇ ਆ ਜੀ।
ਲਓ ਵੀ ਚੈੱਕ ਕਰ ਸਕਦੇ ਹੋ, ਕੱਲੀ ਕੱਲੀ ਸੀਟ ਤੇ ਬਲੋਰ ਤੁਹਾਨੂੰ ਮਿਲ ਜੂਗਾ।
ਹਾਂਜੀ।
ਆ ਬੈਕ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ, ਬੈਕ ਸਾਈਡ ਤੇ ਵੀ ਤੁਹਾਨੂੰ ਇਦਾਂ ਹੀ ਮਿਲ ਜਾਣਾ।
ਹਾਂਜੀ।
ਤੇ ਇਹ ਸੋਫਾ ਸੀਟ ਦੇ ਵਿੱਚ ਆਉਂਦੀ ਹੈ ਨਾ ਵੀਰੇ?
ਹਾਂਜੀ, ਸੋਫਾ ਸੀਟ ਦੇ ਵਿੱਚ ਆ, ਕੈਪਟਨ ਸੀਟ 'ਚ ਵੀ ਆਉਂਦੀ ਹੈਗੀ, ਸੋਫਾ ਸੀਟ 'ਚ ਵੀ ਆਉਂਦੀ ਆ।
ਜੀ।
ਇੱਕ ਬਈ ਮੂਰੇ ਵੀ ਮਰਾ ਦਿੰਦੇਗਾ।
ਇੱਕ ਆਪਣੇ ਕੋਲ ਹੋਰ ਵੀ ਖੜੀ ਹੈ ਨਾ ਵੀਰੇ ਗੱਡੀ?
ਹਾਂਜੀ ਬਾਈ ਜੀ, ਇੱਕ ਆਪਣੇ ਕੋਲੇ 10/11 ਮਾਡਲ ਖੜੀ ਹੈ ਚਿੱਟੇ ਰੰਗ ਦੀ, ਉਹਦੀ ਵੀਡੀਓ ਵੀ ਆਪਾਂ ਕਰਾਂਗੇ ਥੋੜੇ ਦਿਨਾਂ ਤੱਕ।
ਠੀਕ ਹੈ ਜੀ।
ਮੇਰਾ ਸੀਟ ਦੇ ਕਵਰ ਤੇ ਇੰਟੀਰੀਅਰ ਤੇ ਨਿਗਾਹ ਮਰਾ ਦਿਓ ਬਾਈ, ਪੂਰਾ ਸੋਹਣਾ ਗੋਲਡਨ ਪੱਟੀ ਲੱਗੀ ਹੋਈ ਹੈ, ਬਹੁਤ ਸੋਹਣੀ। ਜਿਹੜੇ ਬੰਦੇ ਕੋਲ ਆਪਾਂ ਗੱਡੀ ਲੈਤੀ ਹੈ, ਜੈਨੂਅਨ ਬੰਦਾ, ਮਤਲਬ ਘਰੇ ਰੱਖੀ ਵੀ ਗੱਡੀ ਸੀ ਬੰਦੇ ਕੋਲੇ, ਜੈਨੂਅਨ ਜਾਂ ਚਲਾਵਾ ਸੀ, ਵਧੀਆ ਸੋਹਣੀ ਗੱਡੀ ਹੈਗੀ।
ਠੀਕ ਹੈ ਜੀ।
ਇੰਜਨ ਗੇਅਰ ਦੀ ਬਿਲਕੁਲ ਓਕੇ ਹੈਗੀ, ਸੀਲਡ ਗੱਡੀ ਹੈ।
ਤੇ ਮਾੜਾ ਜਿਹਾ ਵੀਰੇ ਬੋਰਨਟ ਵੀ ਚੱਕ ਦੇ ਮਾੜਾ ਇੰਜਨ ਤੇ ਵੀ ਨਿਗਾਹ ਮਾਰਾ।
ਹਾਂਜੀ, ਇੰਜਨ ਤੇ ਮਰਾ ਦਿੰਦੇ ਨਿਗਾਹ। ਬਾਕੀ ਗੱਲ ਹੋਰ ਹੈਗੀ, ਇਹਦੀ ਸਰਵਿਸ ਬਾਈ ਹੋਈ ਵੀ ਹੈ, ਫਿਲਟਰ ਤਿੰਨੇ ਬਦਲੇ ਵੀ ਹੈਗੇ।
ਜੀ।
ਆਜੋ ਬਾਈ ਜੀ, ਸੀਲਡ ਗੱਡੀ ਆ। ਬਾਕੀ ਆਪਾਂ ਨੋਵਾ ਗੱਡੀ ਦੀ ਕੱਲੀ ਦੀ ਕੰਮ ਕਰ ਰਹੇ ਹੈਗੇ। ਦਰਸ਼ਕ ਵੀਰਾਂ ਦਾ ਬਹੁਤ ਪਿਆਰ ਮਿਲ ਰਿਹਾ, ਧੰਨਵਾਦ ਬਾਈ ਸਾਰਿਆਂ ਦਾ, ਬਹੁਤ ਬਹੁਤ ਮਿਹਰਬਾਨੀ। ਆਪਾਂ ਨਵਾਂ ਹੀ ਕੰਮ ਸਟਾਰਟ ਕਰਿਆ ਸੀ, ਹੁਣ ਤੱਕ ਆਪਾਂ 10 ਤੋਂ 12 ਗੱਡੀਆਂ ਸੇਲ ਕਰਤੀਆਂ। ਤੇ ਇੱਥੇ ਬਾਈ ਨਿਗਾਹ ਮਰਾ ਦਿਓ, ਗੱਡੀ ਮੂਹਰੋਂ ਸੀਲਡ ਆ ਪੂਰੀ ਸਾਰੀ ਤੇ ਬੈਟਰੀ ਨਵੀਂ ਆ। ਬੈਟਰੀਆਂ ਜਿੰਨੀਆਂ ਹੁਣ ਤੱਕ ਗੱਡੀਆਂ ਆਪਾਂ ਦਿੱਤੀਆਂ, ਬੈਟਰੀ ਨਵੀਂ ਰਖਾ ਕੇ ਦਿੰਨੇ ਹੈਗੇ। ਇਹ ਗੱਡੀ ਦੀ ਬੈਟਰੀ ਰਖਾਈ ਨੂੰ ਡੇਢ ਮਹੀਨਾ ਹੀ ਹੋਇਆ ਹੈਗਾ।
ਠੀਕ ਹੈ ਜੀ।
ਸੋਹਣੀ ਗੱਡੀ ਆ, ਤਿੰਨੇ ਫਿਲਟਰ ਬਦਲੇ ਪਏ ਹੈਗੇ, ਸੀਲਡ ਗੱਡੀ ਆ ਸਾਰੀ।
ਲੱਗੀ ਵੱਜੀ ਦੀ ਵੀਰ ਦੀ ਜ਼ਿੰਮੇਵਾਰੀ ਹੁੰਦੀ ਹੈ, ਵੀਰ ਦੇਖ ਕੇ ਲੈ ਕੇ ਆਉਂਦੇ, ਕਿਤੋਂ ਕੋਈ ਲੱਗੀ ਵੱਜੀ ਨਹੀਂ ਹੁੰਦੀਗੀ।
ਸਰਵਿਸ ਹੋਈ ਵੀ ਫੁੱਲ ਬਾਈ, ਫੁੱਲ ਲੱਗੀ ਵੱਜੀ ਦੀ।
ਤੇ ਸਰਵਿਸ ਸੁਰਵਿਸ ਤੁਹਾਨੂੰ ਕਰਾ ਕੇ ਦਿੰਦਾ ਵੀ ਜੇ ਕਿਸੇ ਗੱਡੀ ਸਰਵਿਸ ਹੋਣ ਵਾਲੀ ਹੁੰਦੀ ਹੈ, ਉਹ ਤੁਹਾਨੂੰ ਕਰਵਾ ਕੇ ਦਿੰਦਾ ਗਾ।
ਹਾਂਜੀ,
ਤੇ ਹੁਣ ਆਪਾਂ ਲਾਸਟ ਤੋਂ ਤੁਹਾਨੂੰ ਰੇਟ ਦੱਸ ਦਈਏ ਗੱਡੀ ਦਾ ਇੱਕ ਵਾਰ, ਤੇ ਰੇਟ ਬਾਈ ਸਿਰਾ ਹੀ ਦੇ ਦਿਓ ਬਸ।
ਰੇਟ ਬਾਈ ਐ ਆਪਣਾ ਰੇਟ, ਵੈਸੇ ਮੈਨੂੰ ਫੋਨ ਕਾਲ ਆਉਂਦੀ ਹੈਗੀ, ਬਹੁਤ ਬਹੁਤ ਧੰਨਵਾਦ ਬਾਈ ਦਰਸ਼ਕ ਵੀਰਾਂ ਦਾ। ਠੀਕ ਹੈ, ਰੇਟ ਮੇਰਾ ਜਾਇਜ਼ ਹੀ ਹੁੰਦਾਗਾ, ਕੋਈ ਬਾਹਲਾ ਆਪਾਂ ਕਮਾਈ ਦਾ ਸਾਧਨ ਨਹੀਂ ਕਰਦੇਗੇ।
ਜੀ।
ਤੇ 2,45,000 ਰੁਪਏ ਦੀ ਆਪਣੀ ਡਿਮਾਂਡ ਹੈ, ਉਹਦੇ 'ਚ ਵੀ ਆਪਾਂ ਮਾਣ ਤਾਣ ਕਰ ਦਿਆਂਗੇ, ਪਰ ਬਾਹਲਾ ਨਹੀਂ ਹੋਣਾ ਵੀ ਥੋੜਾ ਕਰ ਦਿਆਂਗੇ।
ਠੀਕ ਹੈ ਜੀ। ਬਸ 2-4 ਹਜ਼ਾਰ ਦਾ ਮਾਣ ਤਾਨ ਹੋ ਜੂਗਾ।
ਹਾਂਜੀ ਹਾਂਜੀ, ਕਰ ਦਿਆਂਗੇ ਜੀ, 5 ਤੱਕਰ ਵੀ ਕਰ ਦਿਆਂਗੇ, ਉਦੋਂ ਵੱਧ ਨਹੀਂ ਹੋਣਾਗਾ।
ਠੀਕ
ਕੋਈ ਗੱਡੀ ਦਾ ਰੇਟ ਜੈਨੂਅਨ ਜੀ ਰੱਖਦੇ ਹੁੰਦੇ ਆਪਾਂ, ਬਾਹਲਾ ਜ਼ਿਆਦਾ ਰੇਟ ਨਹੀਂ ਰੱਖਦੇਗੇ।
ਜੀ।
ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਬਾਈ, ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਲਓ ਜੀ, ਨੰਬਰ ਆਪਾਂ ਵੀਰ ਦੇ ਸਕਰੀਨ ਤੇ ਪਾਤੇ ਆ, ਕਿ ਸੰਪਰਕ ਕਰ ਲਿਓ। ਗੱਡੀ ਵੀਰ ਕੋਲ ਇੱਕ ਹੋਰ ਖੜੀ ਚਿੱਟੇ ਰੰਗ ਦੀ ਇਨੋਵਾ, ਤੇ ਉਹ ਵੀ ਤੁਹਾਨੂੰ ਫੋਟੋ ਫੋਟੋ ਬਾਈ ਪਾ ਦੂਗਾ, ਤੇ ਵੀਡੀਓ ਵੀ ਜਲਦੀ ਆਪਣੇ ਪੇਜ ਤੇ ਇੱਕ ਅੱਧੇ ਦਿਨ ਤੱਕ ਦੋਸਤੋ ਤੁਹਾਨੂੰ ਮਿਲ ਜੂਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।